ਦੋਸਤੋ, ਇਹ guara ਲੱਗਿਆ ਹੋਇਆ ਹੈ। ਤੁਸੀਂ ਵੇਖੀ ਜਾਇਓ ਗੁਆਰੇ ਦਾ ਇੱਥੋਂ ਪੱਤਿਆਂ ਦਾ ਰੰਗ ਇੱਥੇ ਜਾ ਕੇ ਵੀ ਤੇ ਇੱਥੇ ਜਾ ਕੇ ਵੇਖੋ ਪੱਤਿਆਂ ਦਾ ਰੰਗ ਬਦਲਦਾ ਹੈ। ਇੱਥੇ ਅੱਗੇ ਜਾ ਕੇ ਪੱਤਿਆਂ ਦਾ ਰੰਗ ਬਦਲਦਾ ਹੈ। ਦੁਬਾਰਾ ਫਿਰ ਵੇਖੋ, ਇਹ ਕੁਛ ਗੂੜਾ ਹਰਾ ਹੈ, ਜਦੋਂ ਕਿ ਇਸ ਤੋਂ ਪਿੱਛੇ ਜਾ ਕੇ ਥੋੜ੍ਹਾ ਪਲੱਤਣ ਦੇ ਵਿੱਚ ਆ ਜਾਂਦਾ ਹੈ। ਅਸਲ 'ਚ ਇਹਦਾ ਕਾਰਨ ਕੀ ਹੈ ਕਿ ਇੱਥੇ ਪਾਣੀ ਦੋ ਵਾਰ ਟੁੱਟ ਕੇ ਪੈ ਗਿਆ ਅਤੇ ਗੁਆਰੇ ਦੀ ਫਸਲ ਬਿਲਕੁਲ ਹੀ ਪਾਣੀ ਨਹੀਂ ਮੰਗਦੀ। ਹੁਣ ਤੁਸੀਂ ਵੇਖੋ ਇਹਨੂੰ ਫਲੀਆਂ ਇੱਥੇ ਜਿਹੜੀਆਂ ਹੈਗੀਆਂ, ਇਹਨੂੰ ਕੋਈ ਫਲੀਆਂ ਨਹੀਂ ਦਿਸ ਰਹੀਆਂ ਖਾਸ, ਕਿਤੇ ਕਿਤੇ ਹੈ ਕੋਈ ਇੱਕ ਅੱਧੀ, ਨਹੀਂ ਗੱਲ ਹੈਗੀ। ਆਹ ਵੇਖੋ ਜਿਵੇਂ ਇੱਥੇ ਹੈ। ਅਤੇ ਜਦੋਂ ਕਿ ਅਸੀਂ ਅੱਗੇ ਜਾਂਦੇ ਹਾਂ ਜਿੱਥੇ ਖੁਸ਼ਕੀ ਹੈ, ਖੁਸ਼ਕੀ ਵਾਲੇ ਥਾਂ ਵੇਖੋ, ਵੇਖੋ ਕਿੰਨੀਆਂ ਭਰਮੀਆਂ ਫਲੀਆਂ ਨੂੰ ਲੱਗੀਆਂ ਹੋਈਆਂ। ਆਹ ਵੇਖੋ, ਛੋਟਾ ਜਿਹਾ ਪੌਦਾ, ਕਿੰਨੀਆਂ ਫਲੀਆਂ ਨੂੰ ਭਰੀਆਂ ਹੋਈਆਂ। ਆਹ ਇਸ ਤੋਂ ਵੀ ਛੋਟਾ ਹੈ ਅਤੇ ਇਹਨੂੰ ਵੀ ਫਲੀਆਂ ਲੱਗੀਆਂ ਹੋਈਆਂ। ਇਸ ਕਰਕੇ guara ਜਦੋਂ ਵੀ ਲਾਓ, ਇੱਕ ਵਾਰੀ ਬੱਤਰ ਕਰਕੇ ਲਾ ਦਿਓ ਅਤੇ ਉਸ ਤੋਂ ਬਾਅਦ ਇਹਨੂੰ ਪਾਣੀ ਨਾ ਹੀ ਵਿਖਾਓ, ਇਹਨੂੰ ਕੋਈ ਫਰਕ ਨਹੀਂ ਪੈਂਦਾ। ਜੇ ਇੱਕ ਵਾਰੀ ਪਾਣੀ ਲਾ ਲਿਆ ਤੇ ਫਿਰ ਇਹ ਵਾਰ-ਵਾਰ ਪਾਣੀ ਮੰਗਦਾ ਕੁਮਲਾ ਜਾਂਦਾ। ਧੰਨਵਾਦ।